Ludhiana ਦੇ ਜਲੰਧਰ ਬਾਈਪਾਸ ਨਜ਼ਦੀਕ ਸ਼ਹੀਦ ਨਰਿੰਦਰ ਖੰਨਾ ਦੀ ਯਾਦ ਨੂੰ ਸਮਰਪਿਤ ਹਿੰਦੂ ਨਿਆਂ ਪੀੜ ਸੰਸਥਾ ਦੇ ਵੱਲੋਂ ਚਲਾਏ ਗਏ 10 ਰੁਪਏ ਨਾਲ ਪੇਟ ਭਰ ਖਾਣੇ ਦੀ ਮੁਹਿੰਮ ਨੂੰ ਅੱਗੇ ਤੋਰਦੇ ਹੋਏ ਕਾਊਂਟਰ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦਾ ਵਿਸ਼ੇਸ਼ ਤੌਰ ਤੇ ਉਦਘਾਟਨ ਵਿਧਾਇਕ Chaudhary Madan Lal Bagga ਕਰਨ ਲਈ ਪਹੁੰਚੇ, ਜਿੱਥੇ ਉਹਨਾਂ ਨੇ ਇਸ ਕਦਮ ਦੀ ਸ਼ਲਾਘਾ ਕੀਤੀ। ਉੱਥੇ ਹੀ ਉਹਨਾਂ ਸਮੂਹ ਸੰਸਥਾ ਮੈਂਬਰਾਂ ਨੂੰ ਇਸ ਬਾਬਤ ਹੋਰ ਵੀ ਅਜਿਹੇ ਉਪਰਾਲੇ ਕਰਨ ਲਈ ਪ੍ਰੇਰਿਤ ਕੀਤਾ ਹੈ।
ਸ਼ਹੀਦ ਬਾਬੂ ਨਰਿੰਦਰ ਖੰਨਾ ਜੀ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਮੈਂ ਸ਼ਰਧਾ ਸੁਮਨ ਭੇਟ ਕਰਦਾ ਔਰ ਆਸ ਕਰਦਾ ਕਿ ਆਪਾਂ ਨੂੰ ਸਾਰਿਆਂ ਨੂੰ ਇੱਥੋਂ ਕੋਈ ਨਾ ਕੋਈ ਪ੍ਰੇਰਨਾ ਲੈਣੀ ਚਾਹੀਦੀ ਹੈ। ਔਰ ਅੱਜ ਉਹਨਾਂ ਦੇ ਪੋਤਿਆਂ ਨੇ, ਉਹਨਾਂ ਦੇ ਪਰਿਵਾਰ ਨੇ ਇੱਕ ਪਹਿਲ ਕਦਮੀ ਕੀਤੀ ਹੈ। ਹਿੰਦੂ ਸਿੱਖ ਜਾਗਰਤੀ ਮੰਚ ਤੋਂ ਉਹਨਾਂ ਦੇ ਨਾਮ ਤੇ 10 ਰੁਪਏ ਦੀ ਥਾਲੀ ਦਾ ਜੋ ਪ੍ਰੋਗਰਾਮ ਸਟਾਰਟ ਕੀਤਾ ਹੈ। 10 ਰੁਪਏ ਦੀ ਥਾਲੀ ਦਾ ਕਹਿਣ ਦਾ ਮਤਲਬ ਇਹ ਹੈ ਕਿ ਜੋ ਗਰੀਬ ਇਨਸਾਨ ਜ਼ਿਆਦਾ ਪੈਸੇ ਨਹੀਂ ਪੇ ਕਰ ਸਕਦੇ ਆਪਣਾ ਪੇਟ ਭਰਨ ਵਾਸਤੇ, ਉਹਨਾਂ ਵਾਸਤੇ ਜਲੰਧਰ ਬਾਈਪਾਸ ਚੌਂਕ ਵਿਖੇ ਅੱਜ ਬੂਥ ਲਗਾ ਕੇ ਸ਼ੁਭਾਰੰਭ ਕੀਤਾ, ਜਿੱਥੇ ਤਕਰੀਬਨ ਕੋਈ ਵੀ ਮੈਂਬਰ ਆ ਕੇ 10 ਰੁਪਏ ਦੇ ਕੇ ਆਪਣਾ ਪੇਟ ਭਰ ਸਕਦਾ, ਕਿਉਂਕਿ ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ ਇੰਨੇ ਪੈਸਿਆਂ ਦੇ ਵਿੱਚ ਥਾਲੀ ਦਾ ਮਿਲਣਾ ਬਹੁਤ ਮੁਸ਼ਕਲ ਹੈ। ਔਰ ਇੱਕ ਜਿਹੜੇ 10 ਰੁਪਏ ਰੱਖੇ ਗਏ ਹੈ, ਸਭ ਤੋਂ ਵੱਡਾ ਸ਼ਲਾਘਾਯੋਗ ਕਦਮ ਇਹ ਹੈ ਕਿ ਜਿਹੜਾ ਖਾਣ ਵਾਲਾ ਹੈ, ਉਹ ਸੋਚੇਗਾ ਕਿ ਮੈਂ ਪੈਸੇ ਦੇ ਕੇ ਖਾ ਰਿਹਾ, ਕਿਉਂਕਿ ਕੋਈ ਵੀ ਇਨਸਾਨ ਹੈ, ਰੋਜ਼ ਦਾਨ ਲੈ ਕੇ ਨਹੀਂ ਖਾ ਸਕਦਾ, ਰੋਜ਼ ਮੰਗ ਕੇ ਨਹੀਂ ਖਾ ਸਕਦਾ। ਉਹਦੇ ਵਾਸਤੇ 10 ਰੁਪਏ ਕੋਈ ਜ਼ਿਆਦਾ ਨਹੀਂ ਹੈ। ਔਰ ਇਹਨਾਂ ਵਾਸਤੇ 10 ਰੁਪਏ ਦੀ ਥਾਲੀ ਦੇਣਾ ਇੱਕ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਹੈ, ਕਿਉਂਕਿ 10 ਰੁਪਏ 'ਚ ਕੁਝ ਨਹੀਂ ਆਉਂਦਾ, ਪਰ ਕਿਤੇ ਨਾ ਕਿਤੇ ਜਿਹੜੀ ਸੁਸਾਇਟੀ ਹੈ ਔਰ ਉਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਇਹ ਜਿਹੜਾ ਉਪਰਾਲਾ ਕੀਤਾ ਬਹੁਤ ਸ਼ਾਨਦਾਰ ਹੈ। ਇਹਦੇ ਨਾਲ ਸਾਨੂੰ ਸਾਰਿਆਂ ਨੂੰ ਪ੍ਰੇਰਨਾ ਮਿਲਦੀ ਹੈ। ਅਸੀਂ ਸਾਰੇ ਰਲ ਮਿਲ ਕੇ ਇਸ ਦੇ ਵਿੱਚ ਯੋਗਦਾਨ ਵੀ ਪਾਵਾਂਗੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਮੈਨੂੰ ਕਹਿ ਰਹੇ ਸੀਗੇ ਕਿ ਜਿਹੜੇ ਜਿਹੜੇ ਚੌਂਕ 'ਚ ਜਿੱਥੇ ਕੋਈ ਲੋੜਵੰਦ ਜ਼ਿਆਦਾ ਹੋਣਗੇ, ਅਸੀਂ ਬੂਥ ਹੋਰ ਲਗਾ ਕੇ ਲੋਕਾਂ ਨੂੰ ਇਹ ਫੈਸਿਲਿਟੀ ਦੇਵਾਂਗੇ, ਕਿਉਂਕਿ ਸ਼ਹਿਰ ਦੀ, ਸਮਾਜ ਦੀ ਸੇਵਾ ਕਰਨਾ ਸਾਡੇ ਲੋਕਾਂ ਦਾ ਕੰਮ ਹੈ। ਅਸੀਂ ਅੱਜ ਸਮਾਜ ਦੀ ਸੇਵਾ ਸਾਰੇ ਰਲ ਮਿਲ ਕੇ ਕਰ ਰਹੇ ਹਾਂ ਔਰ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।